ਇੰਨੇ ਅਮਰੂਦ ਪੱਕ ਗਏ ਸਾਡੇ ਤੇ ਲੋਕੀ ਖਾ ਗਏ ਬਾਹਰੋਂ ਬਾਹਰ ਹੀ ਚੁੱਕ ਚੁੱਕ ਕੇ। ਹਾਏ ਹਾਏ, ਇਹ ਸਮੈਲ ਕਦੀ ਆਉਂਦੀ ਆ? ਮੈਨੂੰ ਲੱਗਦਾ ਇਹਨੇ ਕੁਛ ਨਾ ਰਸੋਈ 'ਚ ਧਰ ਛੜਿਆ ਈ ਓ ਤੇ ਗੈਸ ਨੀ ਉਹ ਬੰਦ ਕੀਤੀ ਖਰੇ। ਚੱਲ ਮਣਾ ਭੱਜ ਕੇ ਵੇਖ ਲਾ ਪਹਿਲਾਂ। ਹਾਏ ਨੀ ਸਾਡੇ ਮਰ ਜਾਓ ਕਿਤੇ। ਆ ਵੇਖਿਆ, ਉਹੋ ਹੀ ਕੰਮ ਕੀਤਾ ਈ ਇਹਨੇ। ਮੈਨੂੰ ਅੱਗੇ ਹੀ ਲੱਗਣ ਡਿਆ ਸੀ ਸਮੈਲ ਸਾਡੀ ਰਸੋਈ ਚੋਂ ਹੀ ਆਉਣ ਡਈ ਆ। ਇੱਕ ਤੇ ਨਾ ਇਹਦਾ ਬੁੱਢੀ ਦਾ ਕੋਈ ਹਾਲ ਨਹੀਂ ਹੈਗਾ ਹੈ। ਇਹਨੂੰ ਕਿੰਨੀ ਵਾਰੀ ਕਿਹਾ ਵਾ ਤੂੰ ਪਹਿਲਾਂ ਇੱਕ ਕੰਮ ਪੂਰਾ ਕਰ ਲਿਆ ਕਰ। ਵੇਖਾਂ, ਇੰਨਾ ਦੁੱਧ ਵੀ ਸਾੜ ਛੜਿਆ ਉੱਤੇ ਹੀ, ਪਤੀਲਾ ਵੀ ਫੂਕਿਆ ਗਿਆ ਨਾਲ ਹੀ। ਮੁਫਤ ਦੀ ਗੈਸ ਸਮਝੀ ਇਹਨੇ। ਇਹਨੂੰ ਕਿਹੜਾ ਲਿਆਉਣੇ ਪੈਂਦੇ, ਇਹਦੇ ਕਿਹੜਾ ਪੈਸੇ ਲੱਗਦੇ ਆ। ਇਹਨੂੰ ਤੇ ਮੈਂ ਦੱਸਦੀ ਆ ਜਾ ਕੇ ਕਿ ਪਹਿਲਾਂ ਇੱਕ ਕੰਮ ਤੇ ਪੂਰਾ ਕਰ ਲਿਆ ਕਰ, ਦੂਜੇ ਪਾਸੇ ਪਹਿਲਾਂ ਹੀ ਜਾ ਕੇ ਲੱਤਾਂ ਫਸਾ ਲੈਂਦੀ ਆ। ਬੰਦਾ ਇੱਕ ਕੰਮ ਕਰਕੇ ਪੂਰਾ ਫੇਰ ਦੂਜੇ ਨੂੰ ਹੱਥ ਲਾਉਂਦਾ ਆ। ਇਹਨੂੰ ਇਹ ਹੁੰਦਾ ਵਾ ਮਿੰਟੋ ਮਿੰਟੀ ਮੈਂ ਸਾਰੇ ਕੰਮ ਮੁਕਾ ਦਾਂ। ਮੈਨੂੰ ਪਤਾ ਨਹੀਂ ਕਿੱਡਾ ਕੁ ਸੋਨੇ ਦਾ ਮੈਡਲ ਪੈ ਜਾਣਾ ਖਰੇ। ਮੈਡਲ ਤੇ ਉਹ ਪੈਣਾ ਤੈਨੂੰ ਜਿਹੜਾ ਪਾਉਣਾ ਸੀ। ਆਉਣੀ ਇਹਨੂੰ ਤੇ ਪਹਿਲਾਂ ਮੈਂ ਦੱਸ ਕੇ ਆਵਾਂ। ਨਹੀਂ, ਮੇਰੀ ਗੱਲ ਸੁਣੋ ਇੱਧਰ। ਇੱਥੇ ਆ ਗਏ, ਇਹਨਾਂ ਨੂੰ ਪਹਿਲਾਂ ਹੀ ਛੇੜ ਕੇ ਬਹਿ ਗਈ ਆ ਤੇ ਜਿਹੜਾ ਅੰਦਰ ਪਤੀਲਾ ਫੂਕਣੇ ਦਾ ਰਹੀ ਆ, ਉਹਦਾ ਕੋਈ ਚੇਤਾ ਚੂਤਾ ਨਹੀਂ।
ਹਾਏ ਓਏ ਮੇਰਿਆ ਰੱਬਾ।
ਬਸ ਸਹਿਜੇ ਨਾਲ ਹਾਂ ਪਖੰਡ ਕਰਕੇ ਵਿਖਾਲ ਦਿਆ ਕਰ। ਤੇਰੇ ਨੋਟ ਨਹੀਂ ਨਾ ਲੱਗਦੇ ਹੈਗੇ। ਇਹ ਮਹਿੰਗੇ ਭਾਅ ਦੀ ਗੈਸ ਆ, ਮਹਿੰਗੇ ਭਾਅ ਦਾ ਦੁੱਧ ਵਾ ਜਿਹੜਾ ਉੱਤੇ ਰੱਖ ਰੱਖ ਕੇ ਸਾੜੀ ਜਾਣ ਡਈ ਆ। ਤੈਨੂੰ ਕੋਈ ਕਹਿਣ ਵਾਲਾ ਨਹੀਂ ਨਾ ਹੈਗਾ ਕੁਛ, ਤਾਂ ਹੀ ਤੂੰ ਸਿਰ ਤੇ ਚੜਦੀ ਜਾਨੀ ਆ।
ਨਾ ਪੂਜਾ, ਇਹਦੇ ਵਿੱਚ ਬਾਹਲੀਆਂ ਗੱਲਾਂ ਸੁਣਾਉਣ ਦੀ ਕਿਹੜੀ ਗੱਲ ਵਾ? ਜੇ ਮੈਨੂੰ ਚੇਤਾ ਭੁੱਲ ਹੀ ਗਿਆ ਤੇ ਆਖਰ ਕੀ ਆ ਗਈ, ਪਤੀਲਾ ਹੀ ਸੜਿਆ ਵਾ, ਮੈਂ ਆਪੇ ਮਾਂਜ ਲੂੰਗੀ।
ਤੇ ਪਤੀਲਾ ਤਾਂ ਸੜਿਆ ਤੇ ਜਿਹੜਾ ਨੁਕਸਾਨ ਕੀਤਾ ਸੀ ਨਾਲ ਉਹ?
ਤੇ ਨੁਕਸਾਨ ਸਾਰਿਆਂ ਦਾ ਇਕੱਠਾ ਹੀ ਹੋਇਆ ਵਾ, ਤੇਰਾ ਕੱਲੀ ਦਾ ਥੋੜੀ ਹੋਇਆ ਵਾ।
ਸਾਡੇ ਕੱਲਿਆਂ ਦਾ ਹੀ ਹੋਇਆ ਵਾ, ਸਾਡੇ ਇੱਕ ਬੰਦੇ ਨੂੰ ਹੀ ਕਮਾਈ ਕਰਨੀ ਪੈਂਦੀ ਆ। ਤੁਸੀਂ ਤੇ ਬਸ ਇੱਧਰ ਉੱਧਰ ਸੈਰ ਸਪਾਟੇ ਕਰਨ ਨੂੰ ਹੀ ਰੱਖੇ ਆ।
ਸੈਰ ਸਪਾਟੇ ਨੂੰ ਸਵੇਰ ਦੀ ਮੇਰੀ ਖੁੱਚ ਨਹੀਂ ਲੱਗੀ। ਇੱਕ ਕੰਮ ਮੈਂ ਛੱਡਦੀ ਆ ਤੇ ਦੂਜਾ ਮੈਂ ਫੜਦੀ ਆ ਤੇ ਤੂੰ ਆਖਣ ਡਈ ਆ ਮੈਂ ਵਿਹਲੀ ਆ।
ਹਾਈਓ ਤੁਹਾਡੀ ਭੈੜ ਵਾ, ਇੱਕ ਛੱਡ ਕੇ ਮਿੰਟੋ ਮਿੰਟ ਦੂਜੇ ਨੂੰ ਆਣ ਕੇ ਜੱਫਾ ਮਾਰ ਲੈਂਦੀ ਆ। ਪਹਿਲਾਂ ਇੱਕ ਨਿਬੇੜ ਲਿਆ ਕਰੋ ਪੂਰਾ, ਫੇਰ ਦੂਜੇ ਨੂੰ ਹੱਥ ਲਾਇਆ ਕਰੋ, ਤਾਂਹੀਓ ਨੁਕਸਾਨ ਹੁੰਦਾ। ਹੁਣ ਉੱਧਰ ਜਾ ਕੇ ਪਤੀਲਾ ਮਾਂਜਣ ਚੱਲਦੀ, ਇੱਥੇ ਮਸ਼ੀਨ ਚੱਲਦੀ ਰਹਿਣੀ ਆ, ਉਹਨੂੰ ਗੇੜੇ ਆਈ ਜਾਣੇ ਆ, ਉਹ ਬਿੱਲ ਕਿੰਨੇ ਪੈਣਾ? ਉਹ ਵੀ ਸਾਨੂੰ ਹੀ ਪੈਣਾ ਵਾ ਨਾ।
ਨੀ ਭੈਣਾ, ਸਾਰੇ ਕੰਮ ਹੀ ਹੋ ਜਾਣਗੇ। ਜਾਂ ਏਦਾਂ ਕਰ ਵੀ ਮੈਂ ਪਤੀਲਾ ਮਾਂਜ ਲੈਨੀ ਆ ਤੇ ਤੂੰ ਲੀੜੇ ਧੋ ਲਾ।
ਤੇ ਹਾਈਓ ਕੰਮ ਜੇ ਮੈਨੂੰ ਪਹਿਲਾਂ ਕਹਿ ਦਿੰਦੀ ਆ ਤੇ ਮੈਂ ਗੈਸ ਤੇ ਪਤੀਲਾ ਫੂਕਿਆ ਹੀ ਉਹਦੇ ਲਾਗੇ ਖਲੋ ਜਾ, ਉਦੋਂ ਦੱਸ ਦੇਣਾ ਸੀ ਨਾ।
ਮੈਂ ਤੈਨੂੰ ਤੇ ਖਾਣ ਪੀਣ ਤੋਂ ਫੁਰਸਤ ਨਹੀਂ ਮਿਲਦੀ ਤੇ ਤੂੰ ਕੰਮ ਵੱਲ ਸਵਾਹ ਧਿਆਨ ਦੇਣਾ ਵਾ। ਉੱਤੋਂ ਨਿਆਣਿਆਂ ਦਾ ਸਕੂਲੋਂ ਆਉਣ ਦਾ ਟਾਈਮ ਹੋ ਜਾਣਾ ਵਾ, ਮੁੜ ਕੇ ਉਹਨਾਂ ਦਾ ਵੀ ਰੋਟੀ ਪਾਣੀ ਦਾ ਕਰਨਾ ਵਾ। ਮੈਨੂੰ ਤੇ ਸੌ ਕੰਮ ਵਾ।
ਬਸ ਤੇਰੇ ਤੇ ਹਾਈਓ ਅੱਗ ਲੱਗੀ ਰਹਿੰਦੀ ਆ ਵੀ ਇਹ ਖਾਂਦੀ ਕਿਉਂ ਆ। ਜੇ ਮੈਂ ਖਾਂਦੀ ਆ ਨਾ ਤੇ।
ਤੇ ਕਮਾਉਣੀ ਵੀ ਆਪਣੇ ਬੰਦੇ ਨਾਲ ਸਾਵਾਂ ਬਰਾਬਰ ਦੇ ਕੰਮ ਵੀ ਕਰਾਉਣੀ ਆ ਮੈਂ ਨਾਲ।
ਸਾਰੀ ਦਿਹਾੜੀ ਆ ਪਲੰਘ ਤੋੜਦੀ ਰਹਿੰਦੀ ਬੰਦੇ ਦੀ ਕਮਾਈ ਦੇ ਸਿਰ ਤੇ, ਜਿੰਨਾ ਮੇਰੇ ਹਿਸਾਬ ਨਾਲ ਉਹ ਕਮਾਉਂਦਾ ਨਾ ਤੇਰੇ ਢਿੱਡ 'ਚ ਜਾਂਦਾ ਵਾ।
ਹੱਦ ਹੀ ਹੋ ਗਈ ਆ ਤੇਰੇ ਵਾਲੀ, ਨਾਲੇ ਉੱਤੋਂ ਨੁਕਸਾਨ ਕਰਦੀ ਆ, ਨਾਲੇ ਗੱਲਾਂ ਸੁਣਾਉਣ ਡਈ ਆ। ਬਹੁਤ ਸੋਹਣੀ ਕਰਤੂਤ ਕਰਦੀ ਆ। ਆ ਲੈਂਦੇ ਅੱਜ ਸਾਰਿਆਂ ਨੂੰ ਘਰ, ਦੱਸਣੀ ਆ ਤੇਰੀ ਵੀ ਦੁੰਬ ਮੈਂ ਪਟਾਉਣੀ ਜਾ ਕੇ।
ਮੈਂ ਨੀ ਕਰਦੀ ਕੀ ਆ ਦੁਮਚੀ ਜੀ, ਹੱਦ ਹੀ ਹੋ ਗਈ ਇਹਦੇ ਵਾਲੀ। ਦੱਸ ਜੇ ਪਤੀਲਾ ਸੜ ਗਿਆ ਤੇ ਕੀ ਆਹਰ ਆ ਗਈ ਆ? ਕਿੱਧਰ ਦੀਆਂ ਗੱਲਾਂ ਕਿਸ ਨੂੰ ਸੁਣਾਉਂਦੀ ਆ? ਕਰ ਕਰ ਲਾ ਜਿੰਨੂੰ ਇਕੱਠਿਆਂ ਤੂੰ ਕਰਨਾ ਵਾ, ਮੈਨੂੰ ਡਰ ਨਹੀਂ ਪਿਆ ਕਿਸੇ ਦਾ ਵੀ, ਤੇ ਕੋ ਜੋ ਹੁੰਦਾ ਕਰ।
ਅੰਦਰ ਕੀ ਸਾੜਦਾ? ਬੜੀ ਸਮੈਲ ਆਉਂਦੀ ਅੰਦਰੋਂ।
ਓ ਬਾਬਾ ਚੁੱਪ ਕਰੋ ਤੁਸੀਂ, ਹੁਣ ਆਣ ਕੇ ਤੇ ਲਾਪੇ ਹੀ ਰੌਲਾ ਪਾਉਣ। ਅੱਗੇ ਘੱਟ ਹੋਈ ਆ ਮੇਰੀ, ਸੜ ਗਈ ਅੰਦਰ ਚਾਹ ਸੜ ਗਈ, ਹੋਰ ਕੀ ਹੋਇਆ ਵਾ? ਅੱਗੇ ਉਹ ਪੂਜਾ ਮਾਰੀ ਮੇਰੀ ਕਿੰਨੀ ਬੇਇੱਜ਼ਤੀ ਕਰਕੇ ਗਈ ਆ ਇੱਕ ਚਾਹ ਹੀ ਘੁੱਟ ਸੜਨ ਤੋਂ, ਤੇ ਹੁਣ ਤੁਸੀਂ ਲਾਪੇ ਹੀ ਕਹਿਣ।
ਮੈਂ ਤੇ ਹੋਇਆ ਵੀ ਅੰਦਰ ਸਮੈਲ ਬੜੀ ਆਉਂਦੀ, ਮੈਨੂੰ ਨੀ ਪਤਾ ਅੰਦਰ ਕੀ ਸਾੜਦਾ। ਚਾਹ ਸਾੜਦੀ, ਸੜ ਕਿੱਦਾਂ ਗਈ? ਤੂੰ ਕਿੱਥੇ ਗਈ ਸੀ?
ਮੈਂ ਕਿੱਥੇ ਜਾਣਾ ਵਾ, ਮੈਂ ਕੱਪੜੇ ਧੋਣ ਲੱਗ ਪਈ ਨਿਆਣਿਆਂ ਦੇ। ਮੈਂ ਚੱਲ ਵਰਦੀਆਂ ਵਰਦੀਆਂ ਧੋ ਦਿੰਨੀ, ਧੁੱਪ ਲੱਗੀ ਸੁੱਕ ਜਾਣਗੀਆਂ, ਤੇ ਮੈਨੂੰ ਚੇਤਾ ਭੁੱਲ ਗਿਆ ਤੇ ਉਹ ਚਾਹ ਸੜ ਗਈ ਤੇ ਉਹ ਮੈਡਮ ਮੇਰੇ ਦੁਆਲੇ ਹੋ ਗਈ।
ਹੂੰ ਚੱਲ ਕੋਈ ਗੱਲ ਨਹੀਂ, ਸੜ ਗਈ ਤੇ ਹੁਣ।
ਅੱਛਾ ਵੇਖਾਂ ਕਿੱਦਾਂ ਉਹਨੂੰ ਕਹਿਣ ਡਿਆ ਆ, ਕੋਈ ਗੱਲ ਨਹੀਂ ਚਾਹ ਹੀ ਸੜ ਗਈ ਏ ਫਿਰ ਕੀ ਹੋ ਗਿਆ। ਇਹਨੂੰ ਤਾਂ ਮੈਂ ਦੱਸਦੀ ਆ ਨਾ ਜਰਾ ਕੁ ਜਾ ਕੇ, ਇਹ ਵੀ ਕਿਹੜਾ ਚੀਜ਼ਾਂ ਦਾ ਧਿਆਨ ਰੱਖਦਾ ਆ। ਇੰਨੀ ਬਹੁਤੀ ਸਿਰ ਤੇ ਚੜਾਈ ਆ, ਨਾ ਹੀ ਉਹਨੂੰ ਕੁਛ ਕਹਿੰਦਾ ਵਾ ਤੇ ਨਾ ਕੁਛ ਹੋਰ, ਤਾਈਆਂ ਤੇ ਉਹ ਵੱਧ ਹੀ ਜਾਂਦੀ ਆ। ਇਹਦੇ ਨਾਲ ਵੀ ਗੱਲ ਅੱਜ ਨਾ ਕਰਨੀ ਹੀ ਪੈਣੀ ਜਾ ਕੇ।
ਚੱਲ ਕੋਈ ਗੱਲ ਨਹੀਂ, ਛੱਡ ਪਰੇ, ਸੜ ਗਿਆ ਤੇ ਕੋਈ ਗੱਲ ਨਹੀਂ, ਤੂੰ ਉਹਨਾਂ ਕਰਿਆ ਕਰ ਜਿੰਨਾ ਕੁ ਹੁੰਦਾ ਚੰਗਾ।
ਕਰਨਾ ਤੇ ਕੰਮ ਘਰ ਦਾ ਪੈਂਦਾ ਹੀ ਆ, ਪਰ ਹੁਣ ਜੇ ਚੇਤਾ ਭੁੱਲ ਜੇ ਚੀਜ਼ ਦਾ ਤੇ ਆਖਰ ਵੀ ਕੀ ਆ ਗਈ।
ਬਸ ਠੀਕ ਆ, ਭਰੀ ਜਾ ਉਹਦੇ ਕੰਨ। ਉਹੋ ਜਿਹੀ ਉਹ ਗਾੜੀ ਜਿਹੜੇ ਤੁਹਾਨੂੰ ਹੱਲਾ ਸ਼ੇਰੀਆਂ ਦੇਣ ਡੇ ਆ। ਭਾਜੀ ਤੁਸੀਂ ਮੇਰੀ ਗੱਲ ਸੁਣੋ, ਉਹਨੂੰ ਸਮਝਾਉਣ ਦੀ ਬਜਾਏ ਤੁਸੀਂ ਹੋਰ ਉਹਨੂੰ ਉੱਤੋਂ ਸ਼ਾਬਾਸ਼ ਦੇਣ ਡੇ ਹੋ। ਕੋਈ ਗੱਲ ਨਹੀਂ ਨੁਕਸਾਨ ਹੋ ਗਿਆ ਤੇ ਫਿਰ ਕਿਹੜੀ ਗੱਲ ਆ। ਉਹ ਮਾੜਾ ਮੋਟਾ ਉਹਨੂੰ ਸਮਝਾ ਲਿਆ ਕਰੋ। ਨਿੱਤ ਤੀਜੇ ਦਿਨ ਉਹਨੇ ਕੋਈ ਨਾ ਕੋਈ ਨੁਕਸਾਨ ਕੀਤਾ ਹੁੰਦਾ ਵਾ। ਜੇ ਹਾਂ ਕੰਮ ਚੱਲਦਾ ਰਿਹਾ ਨਾ ਤੇ ਘਰ ਦਾ ਕੱਖ ਨਹੀਂ ਜੇ ਬਣਨਾ ਹੈਗਾ, ਇਹ ਪਹਿਲਾਂ ਹੀ ਸੋਚ ਲਓ।
ਉਹ ਪੂਜਾ, ਫੇਰ ਕੀ ਹੋ ਗਿਆ ਜੇ ਲੂਸ ਗਿਆ ਤਸਲਾ ਤੇ ਕੀ ਫੇਰ ਕੀ ਹੋ ਗਿਆ ਵਾ? ਸੜ ਹੀ ਗਿਆ ਨਾ, ਕੁੱਖ ਨਹੀਂ ਹੁੰਦਾ, ਨਵਾਂ ਲੈ ਆਵਾਂਗੇ, ਕੋਈ ਗੱਲ ਨਹੀਂ। ਤੇ ਘਰ 'ਚ ਕਪੱਤ ਨਹੀਂ ਪਾਇਆ ਨਿੱਕੀ ਗੱਲ ਤੋਂ, ਚੰਗਾ।
ਚੱਲ ਉਹ ਤੇ ਨਵਾਂ ਲੈ ਆਓਗੇ, ਤੇ ਜਿਹੜੀ ਗੈਸ ਫੂਕੀ ਇੰਨੀ, ਤੇ ਦੁੱਧ ਇੰਨਾ ਸਾੜ ਛੜਿਆ ਉਹਨੇ ਉੱਤੇ, ਖੰਡ ਪੱਤੀ ਸਾੜ ਛੜੀ ਉਹ।
ਤੇ ਫਿਰ ਮਾਰ ਦੋ ਮੈਨੂੰ ਜੇ ਸਾਰਾ ਕੁਝ ਸੜ ਗਿਆ ਤੇ, ਹੱਦ ਹੀ ਹੋ ਗਈ ਤੇਰੇ ਵਾਲੀ।
ਬਸ।
ਪਹਿਲਾਂ ਤੂੰ ਮੇਰੇ ਨਾਲ ਆਡਾ ਲਾ ਕੇ ਗਈ, ਹੁਣ ਤੂੰ ਉਹਨਾਂ ਦੇ ਦੁਆਲੇ ਹੋ ਗਈ।
ਬਸ ਠੀਕ ਆ ਠੀਕ ਆ। ਹਾਂ ਇਹਨੇ ਇੱਕ ਡਾਇਲੋਗ ਬੜਾ ਰੱਟਿਆ ਆ, ਮੈਨੂੰ ਮਾਰ ਦੋ।
ਭੈਣਾ ਤੂੰ ਤੈਨੂੰ ਕਿਉਂ ਮਾਰਨਾ ਆ? ਤੁਹਾਨੂੰ ਘਰੋਂ ਕੱਢ ਦੇ। ਸਾਡੇ ਕੋਲ ਤੇ ਨਹੀਂ ਇੰਨਾ ਨੁਕਸਾਨ ਜਰਿਆ ਜਾਂਦਾ। ਜਿਨ੍ਹਾਂ ਨੇ ਦਿਨ ਰਾਤ ਕਮਾਈ ਕਰਨੀ ਆ ਨਾ, ਉਹਨਾਂ ਨੂੰ ਪੁੱਛ ਕੇ ਵੇਖੋ।
ਨਹੀਂ, ਕਮਾਈ ਕਮਾਈ ਤੂੰ ਕਰਦੀ ਰਹਿਨੀ ਆ, ਕਦੀ ਹੱਥੀਂ ਕੰਮ ਵੀ ਕਰਕੇ ਵੇਖਿਆ ਤੂੰ? ਉਧਰ ਆਉਣੀ ਟਹਿਲ ਦੀ ਤੇ ਇੱਧਰ ਨੂੰ ਆਣ ਕੇ ਆਡਾ ਲਾ ਲੈਣੀ ਆ, ਜੇ ਦੂਜੇ ਬੰਨੇ ਜੀ ਜਾਨੀ ਆ ਤੇ ਤੀਜੇ ਬੰਨੇ ਨੂੰ ਤੂੰ ਆ ਜਾਨੀ ਆ। ਤੈਨੂੰ ਇੰਨਾ ਪਤਾ ਹੁੰਦਾ ਵਾ ਵੀ ਹਾਂ ਫਲਾਣਾ ਕੀ ਗੱਲ ਕਰਨ ਡਿਆ ਵਾ, ਤੇ ਤੈਨੂੰ ਇੰਨਾ ਨੀ ਦੇਖਦਾ ਵੀ ਘਰ ਦੇ ਵਿੱਚ ਕੋਈ ਕੰਮ ਵੀ ਕਰਨਾ ਵਾ। ਪੱਕੀਆਂ ਪਕਾਈਆਂ ਤੇ ਤੂੰ ਚੋਪੜੀ ਚੰਗੇੜ ਬਣ ਕੇ ਬਹਿ ਜਾਨੀ ਆ, ਉਹ ਤੈਨੂੰ ਪਤਾ ਵਾ ਵੀ ਮੈਂ ਖਾਣੀਆਂ ਵੀ ਆ ਤੇ ਪੀਣੀਆਂ ਵੀ ਆ, ਬਾਕੀ ਨੀ ਤੈਨੂੰ ਕੋਈ ਪਤਾ।
ਉਹ ਚੱਲ ਚੁੱਪ ਕਰੋ, ਨਾ ਲੜੋ। ਪੂਜਾ ਚੱਲ ਤੂੰ ਵੀ ਥੋੜਾ ਬੜਾ ਕੰਮ ਕਰ ਲਿਆ ਕਰ ਨਾ, ਉਹ ਕੱਲੀ ਸਭ ਲੱਗੀ ਰਹਿੰਦੀ ਆ।
ਬਸ ਭਾਜੀ ਇੱਕ ਮਿੰਟ, ਉਹ ਕੱਲੀ ਕੰਮ ਕਰਦੀ ਆ? ਮੈਂ ਕੋਈ ਕੰਮ ਨਹੀਂ ਕਰਦੀ ਹੈਗੀ। ਸਾਰਾ ਦਿਨ ਤੇ ਇਹਦੇ ਨਾਲ ਨਿੱਕਾ ਨਿੱਕਾ ਕਰਾਉਂਦੇ ਰਹੀਦਾ। ਉਹ ਗੱਲ ਵੱਖਰੀ ਆ ਵੀ ਇਹ ਮ- ਉੱਤੇ ਆਣ ਕੇ ਨਾ ਫਟਾਫਟ ਮਿੰਟੋ ਮਿੰਟ ਹੱਥ ਮਾਰ ਲੈਂਦੀ ਆ, ਚਲੋ ਜੀ ਮੈਂ ਕੀਤਾ ਸਾਰਾ ਕੰਮ।
ਆਹੋ
ਉਹ ਹੀ ਉਹ ਚੌਧਰ ਬਣਾਉਣੀ ਆਉਂਦੀ ਇਹਨੂੰ, ਹੋਰ ਕੱਖ ਨਹੀਂ ਹੈਗਾ ਇਹਦੇ ਪੱਲੇ।
ਪੂਜਾ ਸਾਰਾ ਮੈਨੂੰ ਪਤਾ ਕਿਹੜਾ ਕੰਮ ਕਰਦਾ ਕਿਹੜਾ ਨਹੀਂ ਕਰਦਾ, ਚੰਗਾ ਤੈਨੂੰ ਬੰਦਾ ਆਖਿਆ।
ਆ ਲੈਂਦੇ ਹਾਂ ਵਿਪਨ ਨੂੰ ਅੱਜ, ਉਹਨੂੰ ਵੀ ਮੈਂ ਦੱਸਣੀ ਆ, ਉਹ ਵੀ ਬੜਾ ਤੁਹਾਡੇ ਨਾਲ ਮੀਸਣਾ ਬਣਿਆ ਨਾ। ਕੋਈ ਗੱਲ ਨਹੀਂ, ਜਿੱਦਾਂ ਭਾਬੀ ਕਹਿੰਦੀ ਓਦਾਂ ਹੀ ਹੋਣਾ ਵਾ।
ਪੂਜਾ ਐਡੀ ਵੱਡੀ ਗੱਲ ਨਹੀਂ ਹੈਗੀ ਜਿਹਦੀ ਤੂੰ ਕਰੀ ਜਾਂਦੀ, ਚੰਗਾ। ਰਹੀ ਗੱਲ ਵਿਪਨ ਦੀ, ਆਊਗਾ ਨਾ ਮੈਂ ਆਪੇ ਗੱਲ ਕਰ ਲਊ ਉਹਨਾਂ।
ਕੋਈ ਨਹੀਂ, ਆ ਲੈਂਦੇ ਉਹਨੂੰ ਵੀ ਅੱਜ, ਵੇਖਣੀ ਆ ਭਲਾ ਮੈਂ ਤੁਹਾਡੀ ਸੁਣਦਾ ਕਿ ਮੇਰੀ ਸੁਣਦਾ ਆ। ਤੁਸੀਂ ਉਹਨੂੰ ਬਹੁਤਾ ਹੱਥਾਂ 'ਤੇ ਚੜਾ ਰੱਖਿਆ ਆ।
ਚੱਲ ਕੋਈ ਨਹੀਂ, ਸੁਣਦਾ ਵਾ ਭਰਾ ਮੇਰਾ ਛੋਟਾ, ਸਾਰੀ ਸਮਝਦਾ ਗੱਲ, ਤੂੰ ਹੀ ਨਹੀਂ ਸਮਝੀ ਸਦਾਣੇ। ਹੁਣ ਇਹਨੂੰ ਬੰਦਾ ਕੀ ਆਖੇ।
ਆਖਣਾ ਕੀ ਆ ਇਹਨੂੰ, ਇਹ ਤਾਂ ਪਤਾ ਨੀ ਉਹ ਗੱਲ ਕਿੱਥੋਂ ਪੁੱਠਿਆਂ ਪੈਰਾਂ ਵਾਲੀ ਸਾਡੇ ਘਰ ਆ ਗਈ ਆ। ਇਹਨੇ ਤਾਂ ਇੰਨਾ ਦੁਖੀ ਕੀਤਾ ਵਾ ਨਾ, ਇਹ ਤਾਂ ਸਗੋਂ ਮੈਂ ਵੱਡੀ ਆ ਨਾ, ਮੇਰੇ ਨਾਲੋਂ ਵੱਡੀ ਬਣਦੀ ਆ ਇਹ। ਸੱਸ ਮਾਂ ਭਾਵੇਂ ਕੁਛ ਆਖੇ ਨਾ ਆਖੇ, ਇਹ ਜ਼ਿਆਦਾ ਨਿਣਮਿਣ ਲੈਂਦੀ ਆ। ਜੇ ਅੱਜ ਮੰਮੀ ਘਰ ਹੁੰਦੀ ਨਾ ਤੇ ਫਿਰ ਉਹਨੇ ਇਹਦੀ ਬੋਲਤੀ ਬੰਦ ਕਰਨੀ ਸੀ। ਮੇਰੇ ਤੇ ਤੇ ਐਵੇਂ ਸਿਰ ਚੜਦੀ ਆ। ਮੰਮੀ ਤੇ ਕਾਹਨੂੰ ਉਹ ਗੱਲ ਵੀ ਗਈ ਆ ਵਾਂਡੇ, ਜੇ ਮੰਮੀ ਨਾਨਕੇ ਚਾਰ ਦਿਨ ਚਲੀ ਗਈ ਆ ਤੇ ਇਹਦੇ ਬਾਅਦ ਹੀ ਆਹਰ ਆਈ ਆ।
ਉਹ ਚੱਲ ਛੱਡ ਪਰੇ, ਤੂੰ ਵੀ ਨਿੱਕੀਆਂ ਗੱਲਾਂ ਲੈ ਕੇ ਨਾ ਰੌਲੀ ਨਾ ਪਾਇਆ ਕਰ। ਤੇ ਅੰਦਰ ਪ੍ਰਾਹੁਣੀ ਬੈਠੀ, ਬਾਹਰ ਰੌਲਾ ਨਾ ਪਾਇਆ ਕਰੋ, ਚੰਗਾ।
ਕਿਹੜੀ ਪਰੌਣੀ ਬੈਠੀ ਅੰਦਰ?
ਗੁਰਮੀਤ ਆਈ ਨੀ ਭੈਣ?
ਲੈ ਤੁਹਾਨੂੰ ਸੁਪਨਾ ਆਇਆ ਵਾ ਤੇ ਗੁਰਮੀਤ ਨੇ ਆਉਣਾ ਵਾ? ਦੱਸ ਇੰਨਾ ਰੌਲਾ ਪਿਆ ਤੇ ਗੁਰਮੀਤ ਨੂੰ ਨਾ ਸੁਣਦਾ।
ਉਹਨੇ ਮੈਨੂੰ ਫੋਨ ਕੀਤਾ ਸੀ ਚੱਕੀ ਤੋਂ, ਮੈਂ ਇਹਨੂੰ ਤੁਰਨ ਲੱਗਾ ਸੀ, ਕਹਿੰਦੀ ਮੈਂ ਵੀਰ ਜੀ ਆਉਣ ਲੱਗੀ ਆ, ਮੈਂ ਰਖਾ ਗਈ ਹੋਣੀ ਆ।
ਗੁਰਮੀਤ ਆਉਣ ਲੱਗੀ ਆ?
ਆਹੋ,
ਨਹੀਂ ਅਜੇ ਨਹੀਂ ਫਿਰ ਪਹੁੰਚੀ,
ਬੜਾ ਟਾਈਮ ਹੋ ਗਿਆ, ਅੱਧਾ ਘੰਟਾ ਹੋ ਗਿਆ ਤਾਂ ਇਹਨੂੰ
ਆ ਜਾਂਦੀ ਆ ਫਿਰ, ਹੋ ਸਕਦਾ ਬੱਸਾਂ ਦਾ ਵਾਧਾ ਘਾਟਾ ਬੱਸਾਂ ਦਾ ਵਾਧਾ ਘਾਟਾ ਹੋ ਜਾਂਦਾ ਵਾ।
ਲਾਗੇ ਛਾਗੇ ਹੋਣੀ ਫਿਰ।
ਚੱਲ ਆਉਣੇ ਵਾਲੀ ਹੋਣੀ,
ਆਹੋ ਆਖਣ ਲੱਗੀ ਮੈਂ ਪਹੁੰਚਣ ਲੱਗੀ, ਤੇ ਮੈਂ ਮੈਂ ਕਿਹਾ ਚੱਲ ਮੈਂ ਆ ਗਿਆ ਛੇਤੀ ਘਰ, ਚੱਲ ਪਹੁੰਚ।
ਚਲੋ ਆ ਜਾਂਦੀ ਕੋਈ ਨੀ।
ਚੱਲ
ਨਾ ਜੇ ਕੁੜੀ ਨੇ ਆਉਣਾ ਸੀ ਤੇ ਤੁਸੀਂ ਕੋਈ ਸਬਜ਼ੀ ਲਿਆ ਦਿੰਦੇ ਮੈਨੂੰ ਤੇ ਮੈਂ ਬਣਾ ਲੈ ਲੈ ਆ ਗਈ ਓ।
ਹਾਂ ਲੈ ਆਉਣਾ ਜਾ, ਕੋਈ ਨੀ ਮੈਂ ਆ ਗਈ ਉਹ ਗੁਰਮੀਤ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੁਣੇ ਯਾਦ ਕਰਨ ਡੇ ਤੈਨੂੰ ਵੇਲਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਅਜੇ ਹੁਣੇ ਡਏ ਤੇਰਾ ਵੀਰ ਯਾਦ ਕਰਨ। ਆ
ਅੱਛਾ, ਮੈਂ ਫੋਨ ਕੀਤਾ ਸੀ ਨਾ ਵੀਰ ਨੂੰ।
ਹਾਂ ਤੇ ਮੈਂ ਵੀ ਆਖਣਿਆ ਲੇਟ ਵੀ ਅਜੇ ਤੱਕ ਆਈ ਨਹੀਂ ਆ ਤੇ।
ਅੱਛਾ ਅੱਛਾ, ਇਹ ਇਹ
ਉਹ ਬੱਸ ਲੇਟ ਹੋ ਗਈ ਨਾ ਤਾਂ ਕਰਕੇ ਫਿਰ।
ਅੱਛਾ ਅੱਛਾ ਚੱਲ
ਹਾਂਜੀ।
ਇਹਨਾਂ ਦਾ ਵੀ ਕੁਛ ਨੀ ਹਾਲ, ਜਿੱਥੇ ਜਾਂਦੇ ਉੱਥੇ ਗੱਲੀ ਪੈ ਜਾਂਦੇ ਆ।
ਬਹਿ ਜਾਓ
ਆ ਕਦੋਂ ਦੇ ਡਏ ਮੈਨੂੰ ਕਹਿਣ ਵੀ ਆਉਣਾ ਗੁਰਮੀਤ ਨੇ ਆਉਣਾ ਤੇ ਮੈਂ
ਅੱਛਾ।
ਉੱਥੇ ਅੰਦਰ ਭਾਲੋ ਸਗੋਂ, ਅੰਦਰ ਬਹਿ ਜਾਓ।
ਹੈਂ ਧੁੱਪੇ ਬਹਿਣਾ ਕਿ ਅੰਦਰ ਬਹਿਣਾ ਵਾ?
ਨਹੀਂ ਤੇ ਧੁੱਪੇ ਬੈਨੇ ਆ।
ਪਾਣੀ
ਚੱਲ ਠੀਕ,
ਆ ਲੈ ਆਓ।
ਲਿਆਵਾਂ ਘੁੱਟ?
ਲਿਆ ਪਾਣੀ। ਚੱਲ ਗੁਰਮੀਤ ਅੰਦਰ ਬਹਿਨੇ ਆ ਉੱਥੇ। ਹੈਂ।
ਚਲੋ ਵੀਰ ਅੰਦਰ ਚਲ ਜਾ।
ਹਾਂ ਚਲੋ ਮੈਂ ਫੜ ਲੈਣਾ ਬੈਗ। ਚੱਲ ਗੁਰਮੀਤ, ਘਰੇ ਠੀਕ ਠਾਕ ਸਭ?
ਹਾਂ, ਠੀਕ ਆ ਵੀਰ ਘਰ ਸਾਰੇ।
ਭਾਜੀ, ਬੱਚੇ ਠੀਕ ਨੇ?
ਹਾਂਜੀ, ਠੀਕ ਆ ਬੱਚੇ।
ਤੂੰ ਨਾਲ ਭਾਜੀ ਲੈ ਆਉਂਦੀ ਜਾਂ ਬੱਚੇ ਨਾਲ ਲੈ ਆਉਂਦੀ, ਕੱਲੀ ਆ ਗਈ ਸਦਾਣੇ?
ਭਾਜੀ, ਮੇਰੀ ਗੱਲ ਸੁਣੋ ਪਹਿਲਾਂ, ਉਹ ਥੋੜਾ ਜਿਹਾ ਆਪਣੇ ਦਿਮਾਗ ਤੋਂ ਹੀ ਕੰਮ ਲੈ ਲਿਆ ਕਰੋ।
ਕਿਉਂ, ਹੁਣ ਕੀ ਹੋ ਗਿਆ ਵਾ?
ਤੁਹਾਨੂੰ ਉਹਦਾ ਮੂੰਹ ਵੇਖ ਕੇ ਨਹੀਂ ਲੱਗਣ ਡਿਆ? ਲੜ ਕੇ ਆਈ ਆ, ਕੱਲੀ ਆ ਗਈ ਆ, ਬਾਹਾਂ ਲਮਕਾਉਂਦੀ ਆਈ, ਨਾਲ ਐਡਾ ਵੱਡਾ ਝੋਲਾ ਭਰ ਕੇ ਲਿਆਈ ਆ, ਅਗਲੀ ਰਹਿਣ ਆਈ ਆ।
ਉਹ ਪੂਜਾ, ਉਦਾਂ ਹੀ ਤੂੰ ਨਾ ਨਿੱਕੀ ਜਿਹੀ ਗੱਲ ਨੂੰ ਗਲਤ ਸਮਝ ਲੈਨੀ ਆਂ। ਉਹ ਤਾਂ ਉਦਾਂ ਆਈ ਵਿਚਾਰੀ, ਤੈਨੂੰ ਕਿਤੇ ਤੈਨੂੰ ਲੱਗਣ ਡਿਆ ਵੀ ਲੜ ਕੇ ਆਈ ਭੈਣ ਸਾਡੀ?
ਪੁੱਛ ਕੇ ਵੇਖ ਲਓ ਉਹਨੂੰ। ਮੈਂ ਕਿਹਾ ਪੁੱਛ ਕੇ ਵੇਖ ਲਓ। ਗੁਰਮੀਤ ਦੱਸ ਦੇ, ਤੂੰ ਹੀ ਦੱਸ ਦੇ ਉਹਨੂੰ।
ਉਹ ਭਾਵੇਂ ਖੁਸ਼ੀ ਨਾਲ ਆਈ ਹੋਵੇ ਤੇ ਇਹਨੇ ਆਂਦੀ ਲੜ ਕੇ ਆਈ ਸਦੈਣ। ਉਹ ਚੱਲ ਗੁਰਮੀਤ, ਤੂੰ ਇਹਦੇ ਧਿਆਨ ਨਾਲ ਦੇ ਗੱਲਾਂ ਨਾਲ। ਤੂੰ ਦੱਸ, ਘਰੇ ਠੀਕ ਠਾਕ ਸਭ?
ਹਾਂ ਵੀਰ, ਭਾਬੀ ਠੀਕ ਕਹਿਣ ਡਏ ਆ।
ਕਿਉਂ, ਕੀ ਗੱਲ ਹੋ ਗਈ ਆ?
ਲੈ ਬਸ ਲੱਗ ਗਿਆ ਪਤਾ। ਉਹ ਮੈਨੂੰ ਤੇ ਸਾਰਾ ਟੱਬਰ ਸ਼ਦਾਈ ਸਮਝਦੇ ਆ। ਮੈਂ ਤੇ ਬੰਦੇ ਦਾ ਚਿਹਰਾ ਫੜ ਕੇ ਦੱਸ ਦਿੰਨੀ ਆ ਵੀ ਬੰਦੇ ਦੇ ਅੰਦਰ ਚੱਲਣ ਕੀ ਡਿਆ ਆ। ਮੈਂ ਤੁਹਾਨੂੰ ਆਉਂਦੇ ਹੀ ਕਹਿਤਾ ਸੀ ਉਹ ਵੀ ਲੜ ਕੇ ਆਈ ਆ।
ਕੀ ਗੱਲ ਹੋ ਗਈ ਘਰ 'ਚ?
ਕੀ ਦੱਸਾਂ ਵੀਰ, ਗੱਲ ਕੀ ਹੋਣੀ ਆ, ਮੈਂ ਗਈ ਹਾਂ ਧਾਰ ਕੱਢਣ ਤੇ ਆਉਂਦਿਆਂ ਮੈਨੂੰ ਲੱਗ ਗਿਆ ਠੇਡਾ ਤੇ ਮੈਂ ਡਿੱਗ ਗਈ, ਤੇ ਉਹ ਸੱਸ ਮੇਰੀ ਜਿਹੜੀ ਆ ਉਹਨੇ ਮੈਨੂੰ ਕਿੰਨੀਆਂ ਸੁਣਾਈਆਂ ਗੱਲਾਂ।
ਹੂੰ
ਜੇ ਸੱਸ ਨੇ ਸੁਣਾਈਆਂ ਤੇ ਇਹ ਵੀ ਆਣ ਕੇ ਮੇਰੇ ਦੁਆਲੇ ਹੋ ਗਏ।
ਇਹ 'ਚ ਕਾਹਦੀ ਗੱਲ ਆ? ਠੇਡਾ ਤੇ ਆਮ ਹੀ ਲੱਗ ਜਾਂਦਾ ਬੰਦੇ ਨੂੰ।
ਨਹੀਂ ਵੀਰ, ਮੇਰੇ ਹੱਥ 'ਚ ਹੀ ਬਾਲਟੀ ਦੁੱਧ ਵਾਲੀ, ਉਹ ਸਾਰਾ ਰੁੜ ਗਿਆ। ਉਹਦੇ ਕਰਕੇ ਮੈਨੂੰ ਸੁਣਾਉਣ ਲੱਗ ਪਏ, ਹਾਂ ਤੇਰੇ ਕਿਹੜੇ ਪੇਕਿਆਂ ਨੇ ਮੱਝ ਦਿੱਤੀ ਆ, ਏਦਾਂ ਓਦਾਂ ਕਈ ਗੱਲਾਂ ਉਹਨਾਂ ਨੇ ਮੈਨੂੰ ਮਿਹਣੇ ਮਿਹਣੇ ਦਿੱਤੇ ਉਹਨਾਂ ਨੇ।
ਹਾਏ ਹਾਏ, ਪੇਕੇ ਮੱਝਾਂ ਦੇਣ ਤੇ ਫੇਰ ਹੀ ਚੋਣ। ਜੇ ਨਹੀਂ ਸ਼ੌਂਕ ਹੈਗਾ ਡੰਗਰ ਰੱਖਣ ਦਾ ਤੇ ਨਾ ਰੱਖਣ। ਤੈਨੂੰ ਵਾਧੂ ਘਾਟੂ ਗੱਲਾਂ ਕਰਨ ਦੀ ਕੀ ਲੋੜ ਸੀਗੀ ਉਹਨਾਂ ਨੂੰ?
ਨਹੀਂ ਭਾਬੀ, ਬੜੀਆਂ ਗੱਲਾਂ ਕਰਦੇ ਆ ਉਹ। ਮੈਂ ਤੇ ਕਦੀ ਦੱਸਿਆ ਹੀ ਨਹੀਂ ਆ। ਨਿੱਕੀ ਨਿੱਕੀ ਗੱਲ ਤੇ ਸੱਸ ਮਾਂ ਜਿਹੜੀ ਉਹ ਟੋਕਾ ਟੋਕੀ ਕਰਦੀ ਰਹਿੰਦੀ ਆ ਮੈਨੂੰ।
ਨਾਲੇ ਨਾ ਅਗਲੇ ਨਹੀਂ ਜਰਦੇ ਹੁੰਦੇ ਆ, ਤੁਸੀਂ ਹੋ ਜਿਹੜਾ ਇੱਥੇ ਨੁਕਸਾਨ ਕਰਕੇ ਤੇ ਬਹਿ ਜਾਂਦੇ ਆ ਚੁੱਪ ਕਰਕੇ ਵੀ ਮੈਨੂੰ ਕੋਈ ਕੁਛ ਕਹੇ ਨਾ। ਅਗਲੇ ਨਹੀਂ ਜਰਦੇ ਹੁੰਦੇ।
ਉਹ ਪੂਜਾ,
ਵੇਖਿਆ ਨਾ ਮਾੜਾ ਜਿਹਾ ਦੁੱਧ ਹੀ ਡੁੱਲਿਆ ਨਾ, ਅਗਲਿਆਂ ਨੇ ਘਰੋਂ ਕੱਢ ਛੱਡੀ ਆ ਫੜ ਕੇ।
ਉਹ ਪੂਜਾ, ਤੂੰ ਤੇ ਆਪਣੇ ਘਰ ਨੂੰ ਬਹਿ ਗਈ, ਉਹਦੀ ਆਈ ਉਹਦੀ ਸੁਣ ਲਓ ਵਿਚਾਰੀ ਦੀ, ਦੁਖੀ ਆਈ ਜਿਹੜੀ, ਤੁਸੀਂ ਆਪਾਂ ਆਰਾਮ ਵਿੱਚ ਪਾਉਂਦੇ ਹੀ ਹੋ।
ਉਹਦੀ ਸੁਣਨ ਡੇ ਆ, ਉਹੀ ਸੁਣਾਉਣ ਡਈ ਆ ਸਾਰੀਆਂ। ਹੈ ਹੀ ਦੋਵੇਂ ਇੱਕੋ ਜੀਆਂ ਆ।
ਲੈ
ਜਾਣ ਦੋ ਗੱਲ ਤੁਸੀਂ ਇਹਨਾਂ ਦੀ।
ਨਾ ਪੂਜਾ, ਹਾਂ ਕਿੱਦਾਂ ਦੀ ਗੱਲ ਹੋਈ? ਪਹਿਲਾਂ ਧੀ ਭੈਣ ਦੀ ਸੁਣ ਲਈਦੀ ਹੁੰਦੀ ਆ ਤੇ ਫੇਰ ਆਡਾ ਲਾਈਦਾ ਹੁੰਦਾ। ਆਪਣੇ ਘਰ ਦਾ ਮਸਲਾ ਜਿਹੜਾ ਨਾ ਉਹ ਘਰ 'ਚ ਹੀ ਰਹਿਣ ਦਈਦਾ ਹੁੰਦਾ।
ਤੁਸੀਂ ਬਾਅਦ ਚ ਲਾ ਲਿਓ ਰੱਜ ਕੇ ਚੰਗਾ। ਉਹ ਦੁਖੀ ਆਈ ਨਾ ਵਿਚਾਰੀ, ਉਹਦੀ ਸੁਣ ਲਓ, ਨਾ ਨੂੰ ਚਾਹ ਨਾ ਪਾਣੀ, ਤੁਸੀਂ ਆਪੋ ਹੀ ਲੰਡੇ ਬਣੇ ਤੁਸੀਂ ਤੇ।
ਨਾ ਗੁਰਮੀਤ, ਐਡੀ ਵੱਡੀ ਗੱਲ ਤੇ ਨਹੀਂ ਹੋਈ ਘਰ ਦੇ ਵਿੱਚ ਵੀ ਜਿਹੜਾ ਤੂੰ ਪਾਏ ਬੈਗ ਦੇ ਵਿੱਚ ਲੀੜੇ ਤੇ ਇੱਧਰ ਨੂੰ ਆ ਗਈ। ਘਰ ਦੇ ਵਿੱਚ ਤੇ ਸੌ ਹੇਠੀਆਂ ਜੇਠੀਆਂ ਝੱਲਣੀਆਂ ਪੈਂਦੀਆਂ। ਏਦਾਂ ਤੇ ਫਿਰ ਮੈਂ ਨਿੱਤ ਹੀ ਬੈਗ ਫੜ ਕੇ ਤੁਰੀ ਰਿਹਾ ਕਰਾਂ। ਘਰੋਂ ਨਾ ਪੈਰ ਸੋਚ ਸਮਝ ਕੇ ਪੁੱਟੀ ਦਾ ਬਾਊ।
ਕੋਈ ਗੱਲ ਨਹੀਂ, ਆ ਗਈ ਨਾ ਆਪਣੇ ਘਰ ਆਈ ਆ, ਆਪਣੇ ਭਰਾਵਾਂ ਦੇ ਘਰ ਆਈ ਆ, ਬਗਾਨ ਥਾਂ ਨਹੀਂ ਆਈ।
ਭਾਬੀ, ਅੱਗੇ ਕਿਹੜਾ ਮੈਂ ਕਦੀ ਲੜ ਕੇ ਆਈ ਆ? ਅੱਜ ਮੇਰੇ ਕੋਲੋਂ ਨਹੀਂ ਬਰਦਾਸ਼ਤ ਹੋਈਆਂ ਉਹਨਾਂ ਦੀਆਂ ਗੱਲਾਂ। ਅੱਧਾ ਮੈਨੂੰ ਜੋ ਮਰਜ਼ੀ ਕਹਿ ਲੈਣ, ਮੈਂ ਬਰਦਾਸ਼ਤ ਕਰ ਲੈਨੀ। ਜਦੋਂ ਮੇਰੇ ਪੇਕਿਆਂ ਨੂੰ ਗੱਲਾਂ ਕਰਦੇ, ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦੀਆਂ ਹੈਗੀਆਂ। ਅੱਜ ਮੈਂ ਅੱਕ ਕੇ ਆਈ ਆ, ਦੁਖੀ ਹੋ ਕੇ।
ਆਹ ਫੇਰ ਕੀ ਹੋ ਗਿਆ ਸੀ? ਪੇਕਿਆਂ ਦੀਆਂ ਕਿਹੜੀਆਂ ਫੀਤੀਆਂ ਲੱਹ ਚੱਲੀਆਂ ਹੈਗੀਆਂ? ਬਾਊ, ਤੈਨੂੰ ਮੈਂ ਅੱਗੇ ਵੀ ਆਨੀ ਆ ਵੀ ਘਰੋਂ ਪੈਰ ਤੇ ਪੁੱਟ ਲਈਦਾ ਵਾ ਤੇ ਮੁੜ ਕੇ ਵਸਣਾ ਜਿਹੜਾ ਵਾ ਨਾ ਔਖਾ ਹੋ ਜਾਂਦਾ ਵਾ। ਫਿੱਕ ਪੈਂਦੀ ਪੈਂਦੀ ਰਿਸ਼ਤਿਆਂ ਦੇ ਵਿੱਚ ਨਾ ਮੁੜ ਕੇ ਜ਼ਿਆਦਾ ਪੈ ਜਾਂਦੀ ਆ। ਤੇ ਜੇ ਅਸੀਂ ਵੀ ਤੈਨੂੰ ਹੱਲਾ ਸ਼ੇਰੀ ਦਈ ਗਏ ਨਾ ਵੀ ਚੱਲ ਤੂੰ ਵਧੀਆ ਕੀਤਾ, ਤੇ ਫੇਰ ਉਹਦੇ ਨਾਲ ਤੁਹਾਡਾ ਨੁਕਸਾਨ ਹੋਊਗਾ। ਮੈਂ ਤੇ ਇਹੋ ਹੀ ਆਨੀ ਆ ਵੀ ਜੇ ਤੂੰ ਆਉਣਾ ਸੀ ਤੇ ਉਹ ਨਿੱਕੇ ਜਿਹੇ ਮੁੰਡੇ ਨੂੰ ਨਾਲ ਲੈ ਆਉਂਦੀ।
ਮੈਂ ਕੀਤਾ ਸੀ ਤਿਆਰ ਭਾਬੀ ਉਹਨੂੰ ਵੀ ਨਾਲ, ਛੋਟੇ ਨੂੰ ਕੱਪੜੇ ਵੀ ਪਾਏ। ਸੱਸ ਮੇਰੀ ਨੇ ਆ ਤੂੰ ਕਿ ਮੇਰੇ ਨਾਲ ਉੱਤੇ ਕਰ ਦਿੱਤਾ।
ਹੋ।
ਫਿਰ ਮੇਰੇ ਕੋਲੋਂ ਨਹੀਂ ਜਰਿਆ ਗਿਆ, ਫਿਰ ਮੈਂ ਆ ਗਈ ਫਿਰ।
ਓ ਹਾਏ, ਤੇ ਉਹ ਤੇ ਰੋਂਦਾ ਹੋਊਗਾ ਉਹ ਤੇ ਤੇਰੇ ਤੇਰੇ ਤੋਂ ਬਿਨਾਂ ਇੱਕ ਮਿੰਟ ਨਹੀਂ
ਉਹ ਤੇ ਰੋਣ ਡਿਆ ਸੀ।
ਨਹੀਂ, ਨਾਲੇ ਮੇਰੀ ਗੱਲ ਸੁਣੋ ਦੀਦੀ, ਤੁਸੀਂ ਉਹਨੂੰ ਕਾਹਦੇ ਵਾਸਤੇ ਵਿਚਾਰੀ ਨੂੰ ਡਰਾਈ ਜਾਣ ਡੇ ਜੇ ਹੈ?
ਰਹਿ।
ਇੰਨੀਆਂ ਗੱਲਾਂ ਹੁਣ ਉਹ ਕਿੱਦਾਂ ਬਰਦਾਸ਼ਤ ਕਰੀ ਜਾਵੇ? ਜੇ ਘਰ ਵਾਲੇ ਨੇ ਹੱਥ ਹੀ ਚੁੱਕ ਦਿੱਤਾ ਤੇ ਉਹ ਕਿੱਦਾਂ ਰਹਿੰਦੀ ਉੱਥੇ? ਕੋਈ ਗੱਲ ਨਹੀਂ ਆ, ਵੇਖ ਲੈਨੇ ਇੱਥੇ ਆਣ ਕੇ ਜਦੋਂ ਕਰਨਗੇ ਨਾ ਗੱਲ, ਚੰਗੀ ਠੰਡ ਪਾ ਕੇ ਭੇਜਾਂਗੇ ਉਹਨਾਂ ਨੂੰ। ਵੱਡੇ ਉਹ ਸਿਰ ਤੇ ਚੜੇ ਦੇ ਆ। ਤੂੰ ਉੱਥੇ ਹੀ ਫੋਨ ਕਰਦੀ ਆ ਉਹਨੂੰ ਤੇ ਉੱਥੇ ਹੀ ਆ ਜਾਣਾ ਸੀ ਅਸੀਂ।
ਨਾ ਪੂਜਾ, ਇਹਦੇ ਵਿੱਚ ਕਿਹੜੀ ਗੱਲ ਆ? ਜੇ ਅਸੀਂ ਧੀ ਪੁੱਤ ਨੂੰ ਸਪੋਰਟ ਦਵਾਂਗੇ ਨਾ ਤੇ ਘਰ 'ਚ ਖਲਾਰੇ ਵਧਣੇ ਹੀ ਆ, ਤੇ ਜੇ ਅਸੀਂ ਉਹਨੂੰ ਸਮਝਾਵਾਂਗੇ ਨਾ ਤੇ ਘਰ ਬਚ ਵੀ ਜਾਂਦੇ ਆ। ਚਲੋ ਜੇ ਇਹਦੇ ਘਰ ਨਿੱਕੀ ਮੋਟੀ ਗੱਲ ਵੀ ਹੋਈ ਨਾ, ਤੇਰੀ ਗੱਲ ਬਿਲਕੁਲ ਸਹੀ ਆ ਵੀ ਇਹ ਸਾਨੂੰ ਫੋਨ ਕਰਦੀ ਤੇ ਅਸੀਂ ਉਸੇ ਵੇਲੇ ਜਾਂਦੇ, ਪਰ ਇਹਨੇ ਤੇ ਸ਼ਦੈਨ ਨੇ ਫੋਨ ਹੀ ਜਦੋਂ ਰਾਹ 'ਚੋਂ ਆਣ ਕੇ ਕੀਤਾ ਤੇ ਸਾਡਾ ਤੇ ਫਰਜ਼ ਸਮਝਾਉਣ ਦਾ ਹੀ ਆ ਨਾ। ਬਾਕੀ ਚਲੋ ਸਾਰੀ ਉਮਰ ਦਾ ਰਿਸ਼ਤਾ ਹੁੰਦਾ ਧੀ ਭੈਣ ਦੇ ਨਾਲ। ਅਸੀਂ ਨਹੀਂ ਚਾਹੁੰਦੇ ਵੀ ਸਾਡੀ ਉਹਨਾਂ ਦੇ ਨਾਲ ਕੋਈ ਵੱਧ ਘੱਟ ਹੋਵੇ। ਘਰ ਦੇ ਵਿੱਚ ਭਾਵੇਂ ਬੰਦਾ ਜਿੰਨੀਆਂ ਮਰਜ਼ੀ ਵੱਧ ਘੱਟ ਕਰ ਲੇ, ਪਰ ਧੀਆਂ ਜਦੋਂ ਸਹੁਰੇ ਵਸਾਉਣੀਆਂ ਪੈਣ ਨਾ ਤੇ ਬੜਾ ਔਖਾ ਹੁੰਦਾ ਵਾ।
ਚੁੱਪ ਕਰਨੀ ਵੱਡੀ ਸਿਆਣੀਏ, ਆਪ ਤੇ ਤੈਨੂੰ ਚੱਜ ਨਾਲ ਕੋਈ ਕੰਮ ਵੀ ਨਹੀਂ ਕਰਨਾ ਆਉਂਦਾ ਹੈਗਾ ਹੈ। ਚਾਵਾਂ ਦੇ ਪਤੀਲੇ ਤੂੰ ਅੰਦਰ ਲੂਹਣੀ ਆ, ਉਹਨੂੰ ਤੂੰ ਮੱਤਾਂ ਦੇਣ ਡਈ ਆ। ਆਪ ਨੂੰ ਤੈਨੂੰ ਪਤਾ ਨਹੀਂ ਲੱਗਦਾ ਕਿਹੜੀ ਗੱਲ ਕਿੱਥੇ ਕਰਨੀ, ਕਿੱਥੇ ਨਹੀਂ ਕਰਨੀ। ਉਹਨੂੰ ਕਹਿਣੀ ਉੱਥੇ ਰਹਿੰਦੀ ਉਹ ਤੇ ਮਰਾਏ ਫਿਰ ਉੱਥੋਂ ਮਾਰ ਖਾਵੇ। ਹੁਣ ਉਹ ਵਿਚਾਰੀ ਹੱਡੀਆਂ ਤੜਾ ਲਏ ਆਪਣੀਆਂ। ਉਹ ਤੇ ਉਹੀ ਬੜਾ ਵਧੇਰਾ ਆ, ਜਦੋਂ ਗੱਲ ਹੁੰਦੀ ਮਾੜੀ ਜਿਹੀ ਵਿਚਾਰੀ ਦੇ ਹੱਥ ਚੁੱਕ ਦਿੰਦਾ ਆ। ਜੇ ਅੱਜ ਉਹਨੇ ਘਰੋਂ ਪੈਰ ਪੁੱਟ ਹੀ ਲਿਆ ਆ ਤੇ ਫਿਰ ਕਿਹੜੀ ਆਖਰ ਆ ਗਈ ਆ? ਆਖਿਰ ਜਾ ਕੇ ਧੀਆਂ ਨੇ ਆਪਣੇ ਘਰ ਹੀ ਆਉਣਾ ਹੁੰਦਾ ਵਾ, ਹੋਰ ਜਾਣ ਵੀ ਕਿੱਥੇ ਉਹ? ਕਿਹਨੂੰ ਸੁਣਾਉਣਗੀਆਂ ਉਹ? ਹੱਦ ਹੋ ਗਈ ਆ ਤੁਹਾਡੇ ਵਾਲੀ। ਉਹਨੂੰ ਤਾਂ ਤੁਸੀਂ ਐ ਸਮਝਾਉਂਦੇ ਜਿੱਦਾਂ ਆਪ ਨੂੰ ਤੁਹਾਨੂੰ ਬੜੀ ਅਕਲ ਹੁੰਦੀ ਆ। ਪਹਿਲਾਂ ਆਪ ਸਿੱਖ ਲਓ ਤੇ ਫਿਰ ਦੂਜਿਆਂ ਨੂੰ ਸਮਝਾਇਆ ਕਰੋ।
ਚੱਲ ਗੁਰਮੀਤ, ਇਹਦਾ ਤੇ ਕੰਮ ਹੀ ਆ ਰੌਲਾ ਪਾਉਣਾ। ਤੂੰ ਨਾ ਏਦਾਂ ਕਰ, ਮੂੰਹ ਹੱਥ ਧੋ ਤੇ ਮੈਂ ਤੇਰੇ ਲਈ ਰੋਟੀ ਲੈ ਕੇ ਆਵਾਂ। ਕੀ ਪਤਾ ਸਵੇਰ ਦੀ ਬੁਰਕੀ ਖਾਧੀ ਆ ਕਿ ਨਹੀਂ ਖਾਧੀ।
ਹਾਏ ਹਾਏ, ਉੱਥੇ ਤੇ ਮੈਂ ਗੁਰਮੀਤ ਦੀ ਹਾਂ ਚ ਹਾਂ ਮਿਲਾਈ ਗਈ ਆ, ਪਰ ਮੇਰਾ ਵੀ ਮੋਟਾ ਦਿਮਾਗ ਕੰਮ ਹੀ ਨਹੀਂ ਕੀਤਾ। ਉਹ ਇਹਦਾ ਕੀ ਪਤਾ ਇਹਨੇ ਕਿੰਨੇ ਦਿਨ ਹੁਣ ਇੱਥੇ ਟਿਕਣਾ ਆ। ਅੱਗੇ ਉਹ ਹੈ ਵੀ ਏਡੇ ਖੜੂਸ ਜਿਹੇ ਹੈਗੇ ਆ ਇਹਦੇ ਸਹੁਰੇ ਵੀ, ਕੀ ਪਤਾ ਅਗਲਿਆਂ ਨੇ ਲੈਣ ਆਉਣਾ ਵੀ ਆ ਇਹਨੂੰ ਕਿ ਨਹੀਂ ਆਉਣਾ। ਹਾਏ, ਮੈਂ ਤੇ ਇਹ ਗੱਲ ਸੋਚੀ ਨਹੀਂ ਆ। ਉਤਰਾ ਖਰਚਾ ਤਾਂ ਸਾਰਾ ਮੇਰੇ ਸਿਰ ਤੇ ਪੈਣਾ ਆ, ਖਰਚਾ ਤਾਂ ਸਾਰਾ ਸਾਨੂੰ ਕਰਨਾ ਪੈਣਾ ਇਹਦਾ ਵੀ। ਉਹ ਅੱਗੇ ਤੇ ਆ ਦੋਵੇਂ ਵਿਹਲੇ ਨਹੀਂ ਸੀ ਮਾਣ, ਇਹ ਵੀ ਵਿਹਲੀਆਂ ਬਹਿ ਕੇ ਇੱਥੇ ਪੱਕੀਆਂ ਪਕਾਈਆਂ ਖਾਣ ਗਿੱਜੇ ਆ, ਹੁਣ ਇਹ ਵੀ ਉੱਤੋਂ ਆ ਕੇ ਬਹਿ ਗਈ ਆ। ਹਾਏ, ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਤੇ ਕਰਾਂ ਕੀ। ਕੋਈ ਨਾ ਕੋਈ ਗੇਮ ਤੇ ਘਮਾਉਣੀ ਪੈਣੀ ਆ। ਏਦਾਂ ਕਰਦੀ ਆ, ਜਾਂ ਮੰਮੀ ਨਾਲ ਗੱਲ ਕਰਨੀ ਆ, ਪਰ ਮੰਮੀ ਨੇ ਕਿਹੜਾ ਮੇਰੀ ਮੰਨਣੀ ਆ, ਇਹਦੇ ਵਿਪਨ ਨਾਲ ਹੀ ਗੱਲ ਕਰਨੀ ਪੈਣੀ ਆ। ਇਹਨੂੰ ਹੁਣ ਕਿਸੇ ਹਿਸਾਬ ਨਾਲ ਨਾ ਆਪ ਹੀ ਜਾ ਕੇ ਛੱਡ ਕੇ ਆਉਣਾ ਪੈਣਾ, ਨਹੀਂ ਤੇ ਉਹਨਾਂ ਨਾਲ ਫੋਨ ਤੇ ਗੱਲ ਕਰਨੀ ਪੈਣੀ ਓ। ਏਦਾਂ ਨੀ ਵੱਲ ਵਾਰਾ ਖਾਣੀ।